ਲੈ ਵੀ ਮਿੱਤਰੋ, ਇਹ ਨਾ ਬਾਈ ਦਾ ਜਿਹੜਾ ਬੱਕਰਾ ਸੀਗਾ, ਇਹਦੇ ਪਿੱਛੇ ਜੇ ਇਹਦੀ ਲੱਤ ਟੁੱਟ ਗਈ ਸੀ ਤੇ ਬਾਈ ਨੂੰ ਪੁੱਛਦੇ ਆ ਵੀ ਇਹਨੇ ਕੀ ਕੀ ਖੁਰਾਕ ਪਾਈ ਬੱਕਰੇ ਨੂੰ ਠੀਕ ਕਰਨ ਵਾਸਤੇ। ਕਾਲੇ ਬਾਈ, ਜਦੋਂ ਇਹਦੀ ਲੱਤ ਟੁੱਟ ਗਈ ਸੀ, ਹਨਾ?
ਹਾਂ ਬਾਈ।
ਤੇ ਕੀ ਕੀ ਪਾਇਆ ਇਹਨੂੰ, ਕਿਵੇਂ ਰਾਜੀ ਕੀਤਾ?
ਇਹ ਬਾਈ, ਪਹਿਲੀ ਗੱਲ ਤਾਂ ਇਹ ਸੀ ਵੀ ਲੋਕਾਂ ਨੇ 10-10, 20-20 ਹਜ਼ਾਰ ਰੁਪਇਆ ਸਾਂਭ ਲਿਆ ਸੀਗਾ।
ਅੱਛਾ।
ਵੀ ਹੁਣ ਕੱਲ੍ਹ ਬੱਕਰਾ ਤੁਰਦਾ ਨਹੀਂ ਹੁੰਦਾ, ਵੇਚੂਗਾ।
ਅੱਛਾ।
ਵੀ ਕੋਈ 10 ਦਾ ਜਾਂ 20 ਦਾ, ਬਹੁਤ ਬੰਦਿਆਂ ਦੇ ਮਨ 'ਚ ਸੀਗਾ ਵੀ ਆਪਾਂ ਲੈ ਲਾਂਗੇ, ਲੱਤ ਜੋੜ ਲਾਂਗੇ।
ਵੀ ਲੈ ਲਾਂਗੇ। ਠੀਕ ਆ।
ਬਹਿੰਦਾ ਨਹੀਂ।
ਅੱਛਾ।
ਤੇ ਉਹਨੇ ਕੀ, ਫਿਰ ਮੈਂ ਕੀ ਕੀਤਾ ਸੀ ਇਹਨੂੰ, ਮੈਂ 7 ਕਿਲੋ ਤਾਂ ਘਿਓ ਲਿਆਂਦਾ ਸੀ।
ਆਹੀ ਲੱਤ ਸੀ?
ਹਾਂ, ਇਹੀ ਲੱਤ ਸੀ।
ਆਹੀ, ਹਨਾ?
ਹਾਂ।
ਅੱਛਾ।
7 ਕਿਲੋ ਤਾਂ ਦੇਸੀ ਘਿਓ ਖਾ ਗਿਆ।
ਠੀਕ ਆ।
2 ਕਿਲੋ ਦਾਖਾਂ, 2 ਕਿਲੋ ਬਦਾਮ।
ਠੀਕ ਆ।
5 ਕੁਇੰਟਲ ਦੁੱਧ ਦੇ।
ਠੀਕ ਆ।
ਜਦੋਂ ਸਿਆਲ 'ਚ ਤਿਆਰ ਕੀਤਾ ਪਾਏ ਨੇ।
ਠੀਕ ਆ।
ਤੇ ਛੋਲਿਆਂ ਦਾ ਛਿਲਕਾ, ਮੱਕੀ, ਛੋਲੇ, ਬਾਜਰਾ, ਉਹ ਚੀਜ਼ ਕਿਹੜੀ ਤੀ ਜਿਹੜੀ ਨਹੀਂ।
ਠੀਕ ਆ।
ਇਹਦੇ ਤੇ ਮੇਰਾ ਦੁਬਾਰੇ ਖੜਾ ਕਰਨ ਤੇ ਘੱਟੋ ਘੱਟ 60 ਤੇ 70 ਹਜ਼ਾਰ ਦੇ ਵਿੱਚ ਖੜਾ ਕੀਤਾ ਇਹ ਦੁਬਾਰੇ।
ਅੱਛਾ, ਠੀਕ ਹੈ, ਠੀਕ ਹੈ ਬਾਈ।
ਹੁਣ ਜੇ ਕੋਈ ਕਿਸੇ ਦਾ ਪਸ਼ੂ ਜਾਂ ਕੋਈ ਉਹ ਨੁਕਸਾਨ ਹੋ ਜਾਂਦਾ ਹੈ, ਯਾਰ ਕਦੇ ਵਾਲਾ ਚੱਕ ਕੇ ਵੀਡੀਓ ਪਾ ਲਓ, ਬੰਦੇ ਦਾ ਮਦਦ ਕਰੋ। ਆਪਾਂ ਮਦਦ ਮੰਗੀ ਹੈ ਪਰਮਾਤਮਾ ਤੋਂ।
ਠੀਕ ਆ।
ਬੰਦੇ ਤੋਂ ਨਹੀਂ ਮੰਗੀ।
ਸਹੀ ਗੱਲ ਆ, ਬਹੁਤ ਵੱਡੀ ਗੱਲ ਕਹਿਤੀ।
ਪਰਮਾਤਮਾ ਨੇ ਦਿੱਤਾ ਬਥੇਰਾ ਇਹਨੂੰ। ਧਨੌਲੇ ਦੇ ਆਪਣੇ ਮੁੰਡਾ ਕਾਲਾ ਕਾਲਾ, ਆਪਣੇ ਨਾਲ ਵਧੀਆ ਆਉਂਦਾ ਜਾਂਦਾ। 2 ਕਿਲੋ ਘਿਓ, ਛੋਲਿਆਂ ਦੇ ਛਿਲਕੇ ਦੀ ਬੋਰੀ ਤੇ ਕੁਇੰਟਲ ਕਣਕ ਦਾ ਉਹ ਆਪ ਸਿੱਟ ਕੇ ਗਿਆ। ਇੱਕ ਬੱਕਰੀ ਲਵਾ ਕੇ ਲੈ ਗਿਆ, ਕਹਿੰਦਾ ਮੈਨੂੰ ਪਿਆਰ ਹੈ ਇਹਦੇ ਨਾਲ।
ਠੀਕ ਹੈ।
ਉਹ ਬੰਦੇ ਦਾ ਆਪਾਂ ਕਿਵੇਂ ਭੁੱਲ ਜਾਂਗੇ?
ਨਹੀਂ, ਦੇਣ ਭੁੱਲ ਸਕਦੇ, ਸਹੀ ਗੱਲ ਆ।
ਠੀਕ ਹੈ ਨਹੀਂ?
ਠੀਕ ਹੈ।
ਜਿਹੜੇ ਬੰਦੇ ਆਪਣੇ ਨਾਲ ਖੜੇ ਨੇ, ਉਹਨਾਂ ਦਾ ਨਹੀਂ ਉਹ ਕਰ ਸਕਦਾ। ਇੱਕ ਬੰਦਾ ਸਾਡੇ ਇੱਥੇ ਵਪਾਰ ਕਰਦਾ ਮੁੰਡਾ।
ਠੀਕ ਆ।
ਮੈਸਾਂ ਦਾ, ਉਹਨੇ ਮੇਰੀ ਮਦਦ ਬਹੁਤ ਕੀਤੀ ਹੈ।
ਠੀਕ ਆ, ਠੀਕ ਆ।
ਆਪਾਂ ਕਿਵੇਂ ਕਹਿ ਦਿਆਂਗੇ?
ਹਾਂ, ਨਹੀਂ, ਕਿਹਾ ਨਹੀਂ ਜਾਂਦਾ।
ਹਾਂ, ਪਰ ਆਪਾਂ ਕਿਸੇ ਤੋਂ ਜਾ ਕੇ
ਕਿੰਨੇ ਟਾਈਮ 'ਚ ਕਰਤਾ ਸੀ ਖੜਾ?
ਇਹ ਮੰਨ ਇਹਦੇ ਚੜ੍ਹਦੇ ਮਾਘ ਦੇ ਸੱਟ ਵੱਜੀ ਦੀ। ਇਹਦਾ ਪੋਹ 'ਚ।
ਮੈਂ ਕਰਦਾ ਰਿਹਾ ਉਹਦੇ ਨਾਲ ਫੋਨ ਤੇ ਗੱਲ।
ਤੇ ਉਹ ਪੋਹ 'ਚ ਵੱਜੀ ਦੀ। ਇਹ ਦੁਬਾਰੇ ਜਦੋਂ ਬੱਕਰੀਆਂ ਲਵਾਉਣੀਆਂ ਤੀਆਂ, ਇਹ ਤੋਂ ਬੱਕਰੀਆਂ ਸਾਰੀਆਂ ਕ੍ਰੋਸ ਕਰਾਈਆਂ ਦੁਬਾਰੇ।
ਠੀਕ ਹੈ, ਠੀਕ ਹੈ। ਉਦੋਂ ਮੈਂ ਤੇਥੋਂ ਬੱਚੇ ਲੈ ਕੇ ਗਿਆ ਸੀ।
ਬੱਚੇ ਲੈ ਗਿਆ ਸੀ ਨਾ, ਉਦੋਂ ਵੀ ਬੱਕਰਾ ਦੇ ਸੱਟ ਵੱਜੀ।
ਸੱਟ ਲੱਗੀ ਸੀ ਉਦੋਂ।
ਲੱਗੀ ਹੋਈ ਸੀ ਨਾ, ਬਸ ਖੜਾ ਸੀ ਘਰੇ। ਉਦੋਂ ਵੀ ਨਹੀਂ ਟੁੱਟਣ ਦਿੱਤਾ, ਹੁਣ ਵੀ ਨਹੀਂ ਟੁੱਟਿਆ।
ਠੀਕ ਆ।
ਲੈ ਵੀ ਮਿੱਤਰੋ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਬੱਕਰਾ ਦੇਖ ਰਹੇ ਹੋ, ਉਹਦੇ ਸਾਰੇ ਇਹ ਪੱਠ ਬੱਕਰੇ ਨੇ। ਜੇ ਕਿਸੇ ਨੇ ਵੀ ਲੈਣਾ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਦਾ, ਗੱਲਬਾਤ ਕਰ ਸਕਦੇ ਹੋ। 5000 ਤੋਂ ਸਟਾਰਟਿੰਗ ਆ, ਕੋਈ ਵੀ ਤੁਸੀਂ ਪੱਠ ਬੱਕਰਾ ਲੈਣਾ। ਤੇ ਬੱਕਰੇ ਬਾਈ ਵਧੀਆ ਪਲੇ ਹੋਏ ਨੇ, ਕੱਖ ਕੁੱਖ ਖਾਂਦੇ ਨੇ। ਤੇ ਪਿੰਡ ਬਾਈ ਦਾ ਨਾ ਸੇਖਾ, ਜ਼ਿਲ੍ਹਾ ਬਰਨਾਲਾ। ਤੇ ਬੱਕਰੇ ਪੂਰੇ ਵਧੀਆ ਪਲੇ ਹੋਏ ਨੇ ਯਾਰ। ਜੇ ਕਿਸੇ ਨੇ ਵੀ ਕੋਈ ਬੱਕਰਾ ਲੈਣਾ, ਤਿੰਨ ਚਾਰ ਮੇਲਿਆਂ ਦਾ ਜੇਤੂ ਆ ਇਹ ਬੱਕਰਾ ਤੇ ਆਪਣੇ ਬਰਨਾਲੇ ਜ਼ਿਲ੍ਹੇ ਦਾ। ਤੇ ਕਿਸੇ ਨੇ ਵੀ ਕੋਈ ਪੱਠ ਬੱਕਰਾ ਘਰੇ ਪਾਲਣ ਵਾਸਤੇ ਜਾਂ ਕੰਮ ਸ਼ੁਰੂ ਕਰਨਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਤੁਹਾਨੂੰ ਭਾਅ ਨਾਲ ਹੀ ਬੱਚੇ ਦੇ ਦੂਗਾ। ਭਾਵੇਂ ਪੱਠ ਲੈ ਲਿਓ, ਭਾਵੇਂ ਬੱਕਰਾ ਲੈ ਲਓ। ਜੇ ਤੁਸੀਂ ਬੱਕਰੀ ਵੀ ਕ੍ਰਾਸ ਕਰਾਉਣੀ ਆ ਤਾਂ ਵੀ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਸੀਂ ਮੇਮਣੇ ਦੇਖੋ, ਕਿੰਨੇ ਸੋਹਣੇ ਮੇਮਣੇ ਨੇ, ਜੈਡ ਬਲੈਕ ਬੀਟਲ ਬੱਕਰੇ ਮਿੱਤਰੋ। ਤੇ ਕਿਸੇ ਵੀ ਭਰਾ ਨੂੰ ਹਨਾ ਲੋੜ ਆ ਤਾਂ ਜ਼ਰੂਰ ਕਾਲੇ ਬਾਈ ਨੂੰ ਜ਼ਰੂਰ ਫੋਨ ਲਾਇਓ। ਤੇ ਤੁਸੀਂ ਮੰਡੀਆਂ ਤੇ ਇੰਨੇ ਇੰਨੇ ਮਹਿੰਗੇ 7-7, 8-8, 10-10 ਹਜ਼ਾਰ ਦੇ ਲੈਂਦੇ ਹੋ, ਇਹ ਤੁਹਾਨੂੰ 5000 ਤੋਂ ਸਟਾਰਟਿੰਗ ਮੇਮਣਾ, ਛੋਟਾ ਬੱਚਾ ਤੇ ਵਧੀਆ ਕੱਖ ਖਾਂਦਾ। ਤਾਂ ਬਾਈ ਨਾਲ ਤੁਸੀਂ ਨਾ ਜ਼ਰੂਰ ਫੋਨ ਤੇ ਗੱਲ ਕਰਿਓ ਜੇ ਕੋਈ ਵੀ ਤੁਸੀਂ ਬੱਕਰਾ ਲੈਣਾ ਜਾਂ ਪੱਠ ਲੈਣੀ ਆ, ਭਾਵੇਂ ਬੱਕਰੀ ਕ੍ਰਾਸ ਕਰਾਉਣੀ ਆ। ਠੀਕ ਆ ਮਿੱਤਰੋ, ਤੁਹਾਨੂੰ ਵੀਡੀਓ 'ਚ ਦਿਖਾਤੀਆਂ, ਬੱਕਰੀਆਂ ਦੇ ਕੱਦ ਬਹੁਤ ਨੇ ਮਿੱਤਰੋ, ਜਿਨ੍ਹਾਂ ਦੇ ਇਹ ਮੇਮਣੇ ਨੇ। ਬਾਕੀ ਤੁਸੀਂ ਬੱਕਰਾ ਆਪ ਹੀ ਦੇਖੋ ਯਾਰ, ਚੈਂਪੀਅਨ ਬੱਕਰਾ, ਤਿੰਨ ਚਾਰ ਮੇਲਿਆਂ ਦਾ ਜੇਤੂ ਆ ਬੱਕਰਾ। ਦੇਖੋ ਜਿਵੇਂ ਕਾਲਾ ਘੋੜਾ ਖੜਾ ਹੁੰਦਾ ਨਾ, ਐ ਆਹ ਵੀ ਇਹਦਾ ਹੀ ਬੱਚਾ ਮਿੱਤਰੋ। ਤੇ ਆਪਾਂ ਸਾਰੇ ਬੱਚੇ ਇਸੇ ਦੀ ਦਿਖਾ ਰਹੇ ਹਾਂ, ਆਹ ਬੱਕਰਾ ਵੀ ਇਸੇ ਦਾ ਹੀ ਆ, ਆਹ ਦਿਖਾਇਆ। ਠੀਕ ਆ ਮਿੱਤਰੋ, ਦੇਖੋ ਮੇਮਣਾ ਦੇਖੋ ਕਿਵੇਂ ਗੁੰਦਿਆ ਪਿਆ ਤੇ ਬਹੁਤ ਸੋਹਣੇ ਬੱਕਰੇ ਨੇ। ਤੇ ਗੱਲਬਾਤ ਅੱਗੇ ਬਾਈ ਨਾਲ ਕਰਦੇ ਆ ਜੋ।
ਬੱਕਰਾ ਬਹੁਤ ਵਧੀਆ ਲੈ ਮਿੱਤਰੋ, ਜੇ ਕਿਸੇ ਨੇ ਬੱਕਰੀ ਵੀ ਕ੍ਰਾਸ ਕਰਾਉਣੀ ਆ ਹਨਾ।
ਬੱਕਰੀ ਕ੍ਰਾਸ ਕਰਾਉਣ ਦਾ ਆਪਾਂ 2500 ਰੁਪਇਆ ਲੈਂਦੇ ਹਾਂ।
ਠੀਕ ਆ ਬਾਈ, ਇਹ ਵੀ ਵਧੀਆ ਗੱਲ ਕਹਿਤੀ ਹਨਾ। ਫਿਰ ਬੰਦਾ ਅਗਲੇ ਕਹਿੰਦਾ ਵੀ ਯਾਰ ਘੱਟ ਵੱਧ।
ਜੇ ਕਿਸੇ ਨੇ ਮੇਮਣਾ ਲੈਣਾ ਹੈ ਜਾਂ ਉਹ ਕਰਨਾ, ਜੇ ਟਾਈਮ ਪਾਸ ਕਰਨ ਵਾਲੇ ਨੇ, ਉਹ ਫੋਨ ਨਾ ਕਰਨ।
ਠੀਕ ਆ।
ਫੋਨ ਕਰਨ ਕੰਮ ਵਾਲਾ ਬੰਦਾ।
ਜਿਹਨੇ ਲੈਣਾ।
ਜਿਹਨੇ ਚੀਜ਼ ਲੈਣੀ ਹੈ ਜਾਂ ਕੋਈ ਕੰਮ ਹੈ, ਪੁੱਛਣਾ ਹੈ, ਫੋਨ ਤੇ ਸਵਾਦ ਨਾ ਲੈਣ।
ਸਹੀ ਗੱਲ।
ਕਈ ਬੰਦੇ ਨੂੰ ਆਦਤ ਹੁੰਦੀ ਆ, ਵਿਹਲੇ ਬੈਠੇ ਲੈ ਲੈ, ਸਵਾਦ ਹੀ ਵਾਲੀ ਗੱਲ।
ਸਵਾਦ ਲੈ ਲੈ। ਵੱਡੀ ਗੱਲ ਆ ਨਾ ਬਾਈ, ਜੇ ਕਿਸੇ ਨੇ ਬਾਈ ਨਾਲ ਗੱਲ ਕਰਨੀ ਆ, ਕੰਮ ਨੂੰ ਫੋਨ ਲਾਇਓ ਬਾਈ ਬਣ ਕੇ, ਐ ਨਾ ਸਵਾਦ ਲਿਓ ਵੀ ਤਾਂ ਦੇਣਾ ਜਾਂ ਨਹੀਂ ਦੇਣਾ। ਸਿੱਧਾ ਬਾਈ ਸੇਖੇ ਆ ਜਾਓ, ਤੁਹਾਨੂੰ ਬੱਕਰਾ ਦੇ ਕੇ ਤੋਰੂਗਾ। ਠੀਕ ਆ, ਬਹੁਤ ਵੱਡਾ ਜਿਗਰਾ ਬਾਈ ਦਾ, ਨਾਰਾਜ਼ ਕਰਕੇ ਨਹੀਂ ਤੋਰਦਾ। ਤੇ ਜਿਉਂਦਾ ਵਸਦਾ ਰਹਿ ਬਾਈ, ਮਾਲਕ ਤੈਨੂੰ ਤਰੱਕੀਆਂ ਬਖਸ਼ੇ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।